ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ ਦੇ ਵਿੱਚ ਆਮ ਪਾਰਟੀ ਦੀ ਜਿਹੜੀ ਹੈ ਇੱਕ ਵਿਸ਼ਾਲ ਰੈਲੀ ਰੱਖੀ ਗਈ ਹੈ, ਜਿਸ ਦੇ ਵਿੱਚ ਤੁਸੀਂ ਦੇਖ ਰਹੇ ਹੋ ਬਿਲਕੁਲ ਬੈਕ ਸਾਈਡ ਤੇ ਬਹੁਤ ਬੜਾ ਪੜਾਅ ਲਗਾਇਆ ਗਿਆ ਹੈ, ਜਿਸ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਕੇਜਰੀਵਾਲ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਨੇ। ਅੱਜ ਕਈ ਬੜੇ ਐਲਾਨ ਵੀ ਖੰਨੇ ਦੇ ਇਸ ਧਰਤੀ ਤੋਂ ਕੀਤੇ ਜਾਣੇ ਨੇ। ਮੇਰੇ ਨਾਲ ਮੇਰਾ ਪੱਤਰਕਾਰ ਭਾਈਚਾਰਾ, ਆਓ ਇਹਨਾਂ ਨਾਲ ਵੀ ਕੁਝ ਗੱਲਾਂ ਸਾਂਝੀਆਂ ਕਰਦੇ ਹਾਂ। ਗੁਰਦੀਪ ਜੀ, ਕੀ ਲੱਗਦਾ ਜਿਹੜਾ ਸਭ ਤੋਂ ਵੱਡੀ ਤਾਂ ਗੱਲ ਇਹ ਹੈ ਕਿ ਅੱਜ ਜਿਹੜੇ ਪੱਤਰਕਾਰਾਂ ਨੂੰ ਡੀਪੀਆਰਓ ਦੇ ਜਿਹੜੇ ਕਾਰਡ ਨੇ, ਨਾ ਤਾਂ ਉਹਨਾਂ ਨੂੰ ਐਂਟਰੀ ਕਰਨ ਦਿੱਤੀ ਜਾ ਰਹੀ ਹੈ, ਨਾ ਜਿਹੜੇ ਆਮ ਲੋਕਲ ਪੱਤਰਕਾਰ ਨੇ ਉਹਨਾਂ ਨੂੰ ਐਂਟਰੀ ਕਰਨ ਦਿੱਤੀ ਹੈ। ਕੀ ਲੱਗਦਾ ਤੁਹਾਨੂੰ, ਕੀ ਹੈ ਇਸ ਸਰਕਾਰ ਦਾ?
ਜਿਸ ਤਰ੍ਹਾਂ ਜਿਹੜਾ ਇਹ ਸਿਸਟਮ ਹੈ, ਉਹ ਸਿਕਿਉਰਿਟੀ ਪਰਪਸ ਦਾ ਹਵਾਲਾ ਦਿੱਤਾ ਜਾ ਰਿਹਾ। ਉਹ ਕਹਿ ਰਿਹਾ ਕਿ ਅਦਾਰੇ ਦੇ ਜਿਹੜੇ ਅਪੁਆਇੰਟਡ ਪੱਤਰਕਾਰ ਨੇ, ਜਿੱਦਾਂ ਕਿ ਕਿਸੇ ਵੀ ਅਦਾਰੇ ਨੇ ਕੋਈ ਅਪੁਆਇੰਟ ਕੀਤਾ ਹੋਊਗਾ, ਉਹਦੇ ਲਈ ਐਂਟਰੀ ਹੋਊਗੀ। ਤੇ ਦੂਜੇ ਪਾਸੇ ਇਹ ਵੀ ਦੇਖਿਆ ਜਾ ਰਿਹਾ ਕਿ ਜਿੱਦਾਂ ਪੰਜਾਬ ਦਾ ਵੱਡਾ ਇਵੈਂਟ ਆ, ਜੇਕਰ ਮੀਡੀਆ ਨੂੰ ਸਾਰੀ ਨੂੰ ਐਂਟਰੀ ਹੋ ਜਾਊ ਤਾਂ ਉੱਥੇ ਜਿਹੜਾ ਰਸ਼ ਹੋਣ ਦਾ ਵੀ ਹਵਾਲਾ ਦਿੱਤਾ ਜਾ ਰਿਹਾ। ਪਰ ਲੋਕਲ ਤੌਰ ਤੇ ਜਿਹੜੇ ਆ ਉਹ ਡੀਪੀਆਰ ਨੂੰ ਤਾਂ ਚਾਹੀਦਾ ਹੈ ਕਿ ਜਿਹੜੇ ਉਹਦੇ ਆਪਣੇ ਜ਼ਿਲ੍ਹੇ ਦੇ ਪੱਤਰਕਾਰ ਨੇ, ਉਹ ਉਹਨਾਂ ਦੀ ਪਛਾਣ ਕਰਕੇ ਉਹਨਾਂ ਨੂੰ ਐਂਟਰੀ ਦਵਾ ਸਕਦਾ ਸੀਗਾ। ਪਰ ਕਿਤੇ ਨਾ ਕਿਤੇ ਡੀਪੀਆਰਓ ਦੀਆਂ ਵੀ ਕਈ ਮਜਬੂਰੀਆਂ ਹੋ ਸਕਦੀਆਂ ਨੇ, ਕਹਿ ਸਕਦੇ ਆ। ਪਰ ਇੱਥੋਂ ਤੱਕ ਆਉਣ 'ਚ ਕੋਈ ਦਿੱਕਤ ਨਹੀਂ ਆਈ, ਉਹਨਾਂ ਨੇ ਕਿਸੇ ਨੇ ਕੋਈ ਰੋਕਿਆ ਨਹੀਂ ਹੈਗਾ। ਹੋ ਸਕਦਾ ਹੈ ਕਿ ਜਦੋਂ ਹਲੇ ਟਾਈਮ ਵੀ ਹੈਗਾ, ਕਿਉਂਕਿ 1:30 ਵਜੇ ਤੱਕ ਦੋਵੇਂ ਮੁੱਖ ਮੰਤਰੀ ਆਉਣਾ ਵਾ, ਹੋ ਸਕਦਾ ਉਦੋਂ ਤੱਕ ਜਿਹੜੀ ਆ ਡੀ ਦੇ ਵਿੱਚ ਜਿਹੜੇ ਸਾਰਿਆਂ ਨੂੰ ਉਹ ਐਂਟਰੀ ਵੀ ਦਿੱਤੀ ਜਾ ਸਕਦੀ ਹੈ।
ਹਾਂ, ਬਿਲਕੁਲ ਬਿਲਕੁਲ, ਜਿਹੜੀ ਅੱਜ ਗੁਰਦੀਪ ਨੇ ਗੱਲ ਕੀਤੀ ਹੈ ਵੀ ਜਿਹੜੀ ਡੀਪੀਆਰ ਵੱਲੋਂ ਕਾਰਡ ਬਣੇ ਗਏ ਸੀ, ਕਮ ਸੇ ਕਮ ਡੀਪੀਆਰ ਨੂੰ ਉਹਨਾਂ ਕਾਰਡਾਂ ਦੇ ਜਿਹੜੇ ਪੱਤਰਕਾਰ ਨੇ ਉਹਨਾਂ ਨੂੰ ਤਾਂ ਐਂਟਰੀ ਹੋਣੀ ਚਾਹੀਦੀ ਸੀ। ਹੋਰ ਵੀ ਸਾਡੇ ਨਾਲ ਪੱਤਰਕਾਰ ਮੌਜੂਦ ਨੇ। ਕੀ ਲੱਗਦਾ ਹੈ, ਕਿਵੇਂ ਅੱਜ ਮਹਿਸੂਸ ਕਰ ਰਹੇ ਹੋ, ਕਿਉਂਕਿ ਇੱਕ ਸ਼ਹਿਰ ਦੇ ਵਿੱਚ ਤੁਹਾਡੇ ਪ੍ਰੋਗਰਾਮ ਹੋ ਰਿਹਾ, ਆਪਣੇ ਇੱਕ ਸ਼ਹਿਰ ਦੇ ਵਿੱਚ ਪ੍ਰੋਗਰਾਮ ਹੋ ਰਿਹਾ ਔਰ ਐਂਟਰੀ ਦੇ ਨਾਮ ਦੇ ਉੱਪਰ ਆਪਾਂ ਇਸ ਟਾਈਮ ਜ਼ੀਰੋ ਹਾਂ, ਜਦੋਂ ਕਿ ਆਪਣੇ ਕੋਲ ਡੀਪੀਆਰ ਤੋਂ ਪੁਰਾਣੇ 30-30 ਸਾਲ ਤੋਂ ਕੰਮ ਕਰ ਰਹੇ ਹਾਂ।
ਬਿਲਕੁਲ ਜੀ, ਜਿਹੜਾ ਡੀਪੀਆਰ ਨੇ ਜਿਹੜਾ ਦਿੱਤਾ ਸੀ ਮੈਸੇਜ ਤਾਂ ਦਿੱਤਾ, ਉਹਨਾਂ ਦਾ ਕਹਿਣਾ ਕਿ ਵੱਡੇ ਜਿਵੇਂ ਕਿ ਨੇ ਸਾਰੇ ਚੈਨਲਾਂ ਦੇ ਹੈੱਡ ਉੱਥੇ ਪਹੁੰਚ ਚੁੱਕੇ ਨੇ, ਉੱਥੇ ਹੀ ਸਾਨੂੰ ਵੀ ਸਾਡੀਆਂ ਡਿਊਟੀਆਂ ਵੀ ਜੋ ਲਾਈਆਂ ਗਈਆਂ ਨੇ, ਬਾਹਰੋਂ ਦੇਖੋ ਤੁਸੀਂ, ਸਾਰਾ ਕੁਝ ਧਿਆਨ ਰੱਖੋ ਵੀ ਅੰਦਰ ਤਾਂ ਜਿਹੜੇ ਮੇਨ ਨੇ ਇਹ ਹੈੱਡ ਤੋਂ ਉੱਥੇ ਆ ਗਏ ਨੇ, ਉਹ ਸਾਰਾ ਕਵਰ ਕਰਨਗੇ, ਕਿਉਂਕਿ ਬਿਊਰੋ ਚੀਫ ਇਹ ਜਿਹੜੇ ਨਾਲ ਚੱਲਦੇ ਨੇ। ਵੱਡੀ ਹੀ ਰੈਲੀ ਹੋਣ ਜਾ ਰਹੀ ਹੈ, ਵੱਡੀ ਰੈਲੀ ਦੇ ਕਾਰਨ ਇੱਥੇ ਜਿਹੜੇ ਨੇ ਬਿਊਰੋ ਚੀਫ ਦੇਖਣਗੇ ਉਹਨਾਂ ਨੂੰ। ਜਿਵੇਂ ਕਿ ਤੁਸੀਂ ਦੇਖ ਹੀ ਸਕਦੇ ਹੋ, ਇੱਥੇ ਅਰਵਿੰਦ ਕੇਜਰੀਵਾਲ ਨੇ, ਨੈਸ਼ਨਲ ਲੈਵਲ ਦੇ ਲੀਡਰ ਨੇ, ਉਦੋਂ ਭਗਵੰਤ ਮਾਨ ਨੇ, ਮੁੱਖ ਮੰਤਰੀ ਨੇ, ਇਹ ਜਿਨ੍ਹਾਂ ਦੀ ਇੱਥੇ ਰੈਲੀ ਹੋ ਰਹੀ ਹੈ। ਉਸ ਤੋਂ ਬਾਅਦ ਜਿਹੜਾ ਹੈਗਾ ਇੱਥੇ ਇਹ ਜਿਹੜੇ ਪ੍ਰਬੰਧ ਕੀਤੇ ਗਏ ਨੇ, ਹੁਣ ਅਸੀਂ ਬਿਲਕੁਲ ਸਟੇਜ ਦੇ ਨਜ਼ਦੀਕ ਹੀ ਖੜੇ ਹਾਂ ਬਾਹਰ, ਤੇ ਸਾਡੀਆਂ ਜਿਹੜੀਆਂ ਡਿਊਟੀਆਂ ਲਾਈਆਂ ਗਈਆਂ ਨੇ, ਉਹ ਕਹਿਣਾ ਹੈ ਕਿ ਤੁਸੀਂ ਬਾਹਰੋਂ ਸਾਰਾ ਕਵਰ ਕਰੋ, ਕਿਉਂਕਿ ਇੱਥੇ ਵੀ ਕੋਈ 19 21 ਜਾਂ ਕੁਝ ਵੀ ਹੋ ਸਕਦਾ ਹੈ। ਤਾਂ ਜੇ ਸਾਰੇ ਹੀ ਸਾਡੇ ਚੀਫ ਬਿਊਰੋ ਵੀ ਅੰਦਰ ਨੇ ਤਾਂ ਅਸੀਂ ਅੰਦਰ ਹੋਵਾਂਗੇ ਤਾਂ ਉੱਥੇ ਵੀ ਸਾਰਾ ਕੰਮ ਸਹੀ ਬਾਹਰੋਂ ਨਹੀਂ ਹੋਊਗਾ। ਇਸ ਕਰਕੇ ਸਾਨੂੰ ਵੀ ਬਾਹਰ ਖੜੇ ਹਾਂ, ਅਸੀਂ ਕੰਮ ਕਰ ਰਹੇ ਹਾਂ।
ਬਿਲਕੁਲ, ਵਿਪਨ ਜੀ ਨੇ ਗੱਲ ਬਿਲਕੁਲ ਸਹੀ ਕਹੀ ਹੈ ਕਿ ਇੱਥੇ ਤੱਕ ਪਹੁੰਚਣ ਵਾਸਤੇ ਕੋਈ ਵੀ ਦਿੱਕਤ ਕਿਸੇ ਵੀ ਪੱਤਰਕਾਰ ਨੂੰ ਜਾਂ ਆਮ ਨਾਗਰਿਕ ਨੂੰ ਨਹੀਂ ਹੋ ਰਹੀ। ਪਰ ਤੁਸੀਂ ਦੇਖ ਰਹੇ ਹੋ ਕਿ ਬਗੈਰੀ ਜਿਹੜੇ ਲੱਗੇ ਹੋਏ ਨੇ ਲੋਕ, ਪੂਰੀ ਚੈਕਿੰਗ ਕਰਕੇ ਲੋਕਾਂ ਨੂੰ ਅੰਦਰ ਭੇਜਿਆ ਜਾ ਰਿਹਾ ਹੈ ਔਰ ਪੁਖਤਾ ਪ੍ਰਬੰਧ ਵੀ ਕੀਤੇ ਗਏ ਨੇ, ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ। ਸਾਡੇ ਲੱਕੀ ਜੀ, ਕਿਵੇਂ ਲੱਗ ਰਿਹਾ ਹੈ ਜਿਹੜਾ ਕਿ ਕਿਉਂਕਿ ਤੁਸੀਂ ਦੇਖ ਰਹੇ ਹੋ ਕਿ ਪੂਰਾ ਪ੍ਰਬੰਧ ਕੀਤਾ, ਕਿੰਨੇ ਕੁ ਪ੍ਰਬੰਧ ਨੇ ਇਸ ਟਾਈਮ ਲੱਗ ਰਿਹਾ ਹੈ?
ਪ੍ਰਬੰਧ ਜੇ ਗੱਲ ਕਰੀਏ ਮੈਨੇਜਰ ਸਾਹਿਬ, ਪੂਰੇ ਪ੍ਰਬੰਧ ਮੁਕੰਮਲ ਨੇ। ਜੇ ਗੱਲ ਕਰੀਏ ਪ੍ਰੈਸ ਦੀ, ਪ੍ਰੈਸ ਨੂੰ ਬਿਲਕੁਲ ਆਰਾਮ ਨਾਲ ਇੱਥੇ ਤੱਕ ਆਉਣ ਦਿੱਤਾ ਜਾ ਰਿਹਾ, ਕੋਈ ਇਸ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈਗੀ। ਬਾਕੀ ਅੱਜ ਉਮੀਦ ਕਰਦੇ ਹਾਂ ਕਿ ਆਪਣੇ ਸ਼ਹਿਰ ਲਈ ਹੋ ਸਕਦਾ ਜਾਂ ਪੰਜਾਬ ਲਈ ਕੋਈ ਵੱਡਾ ਐਲਾਨ ਅੱਜ ਜਿਹੜੇ ਦੋ ਸੀਐਮ ਅੱਜ ਇਸ ਖੰਨਾ ਦੀ ਧਰਤੀ ਤੇ ਆ ਰਹੇ ਨੇ, ਲੱਗਦਾ ਕਿ ਵੱਡਾ ਐਲਾਨ ਅੱਜ ਸ਼ਹਿਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਮਿਲ ਸਕਦਾ।
ਬੜੇ ਐਲਾਨ ਦੀ ਗੱਲ ਕੀਤੀ ਹੈ ਕਿ ਬੜਾ ਐਲਾਨ ਹੋ ਸਕਦਾ ਹੈ। ਦੀਪ ਜੀ, ਜਿਹੜਾ ਪੰਜਾਬ ਦੇ ਵਿੱਚ ਅੱਜ ਬੜੇ ਐਲਾਨ ਕੀਤੇ ਜਾ ਰਹੇ ਨੇ, ਖੰਨੇ ਨੂੰ ਜ਼ਿਲ੍ਹਾ ਬਣਾਉਣ ਦੀ ਜਿਹੜੀ ਹੈ ਮੰਗ ਬੜੀ ਦੇਰ ਤੋਂ ਚੱਲਦੀ ਆ ਰਹੀ ਸੀ। ਜਦੋਂ ਭਗਵੰਤ ਮਾਨ ਇਲੈਕਸ਼ਨਾਂ ਤੋਂ ਪਹਿਲਾਂ ਖੰਨੇ ਲਲਹੇੜੀ ਰੋਡ ਤੇ ਆਏ ਸੀ, ਉਹਨਾਂ ਨੇ ਵਾਅਦਾ ਕੀਤਾ ਸੀ ਕਿ ਪੁਰਾਣੀਆਂ ਸਰਕਾਰਾਂ ਨੇ ਖੰਨੇ ਨੂੰ ਜ਼ਿਲ੍ਹਾ ਬਣਾਇਆ ਹੈ ਜਾਂ ਨਹੀਂ ਬਣਾਇਆ, ਪਰ ਸਾਡੀ ਸਰਕਾਰ ਆਉਂਦੀ ਹੈ ਤਾਂ ਆਉਂਦੇ ਸਾਰ ਜਿਹੜਾ ਹੈ ਖੰਨੇ ਨੂੰ ਜ਼ਿਲ੍ਹਾ ਬਣਾਇਆ ਜਾਊਗਾ। ਅੱਜ ਬੜੀ ਲੋਕਾਂ ਦੇ ਵਿੱਚ ਉਤਸ਼ਾਹ ਹੈ ਕਿ ਖੰਨੇ ਨੂੰ ਜ਼ਿਲ੍ਹਾ ਬਣਾਇਆ ਜਾ ਰਿਹਾ। ਕੀ ਲੱਗ ਰਿਹਾ ਕਿ?
ਦੇਖੋ, ਮੁੱਖ ਮੰਤਰੀ ਉਰੇ ਆ ਰਹੇ ਨੇ, ਉਮੀਦਾਂ ਸਾਰਿਆਂ ਨੂੰ ਹੁੰਦੀਆਂ ਨੇ। ਜ਼ਿਲ੍ਹਾ ਬਣਾਉਣਾ ਨਾ ਬਣਾਉਣਾ ਉਹਨਾਂ ਦੇ ਉੱਤੇ ਡਿਪੈਂਡ ਕਰਦਾ, ਪਰ ਜੋ ਕੁਝ ਫਿਲਹਾਲ ਚੱਲ ਰਿਹਾ, ਸਰਕਾਰ ਜੋ ਕਰੇਗੀ ਉਹ ਆਪਣੇ ਤਰੀਕੇ ਨਾਲ ਕਰੇਗੀ। ਸਰਕਾਰ ਨੇ ਬਹੁਤ ਕੁਝ ਦੇਖਣਾ ਹੁੰਦਾ, ਅਫਸਰਾਂ ਦਾ ਦੇਖਣਾ ਹੁੰਦਾ, ਰੈਵਨਿਊ ਦਾ ਦੇਖਣਾ ਹੁੰਦਾ, ਕਿਉਂਕਿ ਆਪਣੇ ਜਿਹੜੀ ਗੱਲ ਇੱਕ ਛੋਟੀ ਜਿਹੀ ਨਾਰਮਲ ਜਿਹੀ ਗੱਲ ਹੈ, ਆਪਣਾ ਸ਼ਹਿਰ ਦੀ ਪੋਪੂਲੇਸ਼ਨ ਵੀ ਘੱਟ ਹੈ ਔਰ ਸਰਾਊਂਡਿੰਗ ਜਿਹੜੀ ਹੈ ਇੰਨੀ ਜ਼ਿਆਦਾ ਨਹੀਂ ਪੋਪੂਲੇਸ਼ਨ ਹੈਗੀ, ਇਹਨੂੰ ਜ਼ਿਲ੍ਹਾ ਬਣਾਇਆ ਫਿਲਹਾਲ ਬਣਾਇਆ ਜਾ ਸਕੇ। ਅਨਾਉਂਸਮੈਂਟ ਉਮੀਦ ਬਹੁਤ ਦੇਰ ਦੀ ਕਰ ਰਹੇ ਹਾਂ, ਮੰਗ ਵੀ ਹੈ, ਪਬਲਿਕ ਦੀ ਵੀ ਮੰਗ ਹੈ, ਬਿਜ਼ਨਸਮੈਨ ਦੀ ਵੀ ਮੰਗ ਹੈ ਵੀ ਜ਼ਿਲ੍ਹਾ ਬਣਾਇਆ ਜਾਵੇ, ਪਰ ਉਹ ਸਰਕਾਰ ਦੇ ਕੰਮ ਨੇ, ਸਰਕਾਰ ਨੇ ਦੇਖਣਾ ਜ਼ਿਲ੍ਹਾ ਬਣਾਉਣਾ ਜਾਂ ਨਹੀਂ ਬਣਾਉਣਾ। ਹਾਂ, ਇਹ ਜ਼ਰੂਰ ਹੈ ਵੀ ਅੱਜ ਘਰ ਘਰ ਰਾਸ਼ਨ ਦੀ ਸ਼ੁਰੂਆਤ ਉਰੇ ਤੋਂ ਕੀਤੀ ਜਾ ਰਹੀ ਹੈ ਔਰ ਵਧੀਆ ਗੱਲ ਹੈ। ਸਾਰਿਆਂ ਨਾਲੋਂ ਵੱਡੀ ਗੱਲ ਹੈ ਵੀ ਪਹਿਲੀ ਜਿਹੜੀ ਸ਼ੁਰੂਆਤ ਆ ਖੰਨੇ ਸ਼ਹਿਰ ਤੋਂ ਹੋ ਰਹੀ ਹੈ, ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ ਹੈ ਔਰ ਇਹਨੂੰ ਮਾਣ ਮਿਲਿਆ ਔਰ ਇਹ ਰੈਲੀ ਹੋ ਰਹੀ ਹੈ, ਵਧੀਆ ਗੱਲ।
ਸਾਡੇ ਸੀਨੀਅਰ ਪੱਤਰਕਾਰ ਸੀ ਗੁਰਦੀਪ ਜੀ, ਜਿਨ੍ਹਾਂ ਨੇ ਕਿਹਾ ਕਿ ਖਾਸ ਗੱਲ ਇਹ ਹੈ ਕਿ ਖੰਨਾ ਤੋਂ ਅੱਜ ਘਰ ਘਰ ਰਾਸ਼ਨ ਦੀ ਜਿਹੜੀ ਹੈ ਸ਼ੁਰੂਆਤ ਕੀਤੀ ਜਾ ਰਹੀ ਹੈ, ਇੱਕ ਬਹੁਤ ਵੱਡੀ ਗੱਲ ਹੈ। ਇਸ ਤੋਂ ਇਲਾਵਾ ਜੋ ਚਰਚਾਵਾਂ ਚੱਲ ਰਹੀਆਂ ਨੇ ਕਿ ਮੰਡੀਕਰਨ ਨੂੰ ਜਿਹੜਾ ਹੈ ਨਵੀਂਕਰਨ ਕੀਤਾ ਜਾ ਰਿਹਾ, ਜਿਹੜੀਆਂ ਮੰਡੀਆਂ ਨੇ ਪੰਜਾਬ ਦੀਆਂ ਉਹਨਾਂ ਦਾ ਵੀ ਨਵੀਂਕਰਨ ਕੀਤਾ ਜਾ ਰਿਹਾ, ਇਹ ਵੀ ਇੱਕ ਬੜੀ ਅਨਾਉਂਸਮੈਂਟ ਹੋਵੇਗੀ ਪੰਜਾਬ ਵਾਸਤੇ। ਇਸ ਤੋਂ ਇਲਾਵਾ ਖੰਨੇ ਨੂੰ ਜ਼ਿਲ੍ਹਾ ਬਣਾਉਂਦੇ ਆ ਜਾਂ ਨਹੀਂ ਬਣਾਉਂਦੇ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਪੰਜਾਬ ਸਰਕਾਰ ਵੱਲੋਂ ਕਰਾਈ ਜਾ ਰਹੀ ਇਸ ਵਿਸ਼ਾਲ ਰੈਲੀ ਦੇ ਵਿੱਚ ਦੂਰ ਦੁਰਾਡੇ ਤੋਂ ਜਿੱਥੇ ਕਾਰਿਆਕਰਤਾ ਪਹੁੰਚ ਰਹੇ ਨੇ ਬੜੀ ਸੰਖਿਆ ਦੇ ਵਿੱਚ, ਉਰੇ ਸਵੇਰ ਤੋਂ ਹੀ ਆਮ ਆਦਮੀ ਪਾਰਟੀ ਦੇ ਕਾਰਿਆਕਰਤਾ ਉਰੇ ਪਹੁੰਚ ਰਹੇ ਨੇ ਔਰ ਤੁਸੀਂ ਦੇਖ ਰਹੇ ਹੋ ਕਿ ਚਾਰੇ ਪਾਸੇ ਬ੍ਰਿਗੇਡੀਅਰ ਕੀਤੀ ਗਈ ਹੈ। ਹਰ ਬੰਦਾ ਜਿਹੜਾ ਹੈ ਉਸ ਦੀ ਚੈਕਿੰਗ ਕਰਨ ਤੋਂ ਬਾਅਦ ਅੰਦਰ ਐਂਟਰੀ ਕੀਤੀ ਜਾਂਦੀ ਹੈ। ਕੁਝ ਮੇਰੇ ਨਾਲ ਕਾਰਿਆਕਰਤਾ ਨੇ ਆਮ ਆਦਮੀ ਪਾਰਟੀ ਦੇ, ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਹੈ ਅੱਜ ਇਹ ਵਿਸ਼ਾਲ ਇਕੱਠ ਹੋਣ ਜਾ ਰਿਹਾ, ਕੀ ਤੁਹਾਨੂੰ ਲੱਗਦਾ ਹੈ?
ਦੇਖੋ, ਅੱਜ ਬੜੇ ਖੁਸ਼ੀ ਵਾਲੇ ਦਿਨ ਦੀ ਗੱਲ ਹੈਗੀ ਆ ਕਿ ਭਗਵੰਤ ਮਾਨ ਸਾਹਿਬ ਜੋ ਆਪਣੇ ਵਾਅਦੇ ਜਿਹੜੇ ਕੀਤੇ ਸੀਗੇ ਪੰਜਾਬ ਦੇ ਲੋਕਾਂ ਨਾਲ, ਉਹਨਾਂ ਉੱਪਰ ਖਰੇ ਉਤਰ ਰਹੇ ਹਨ ਔਰ ਦਿਨ ਚੜ੍ਹਦੇ ਨੂੰ ਕੋਈ ਨਾ ਕੋਈ ਨਵਾਂ, ਮਤਲਬ ਨਵਾਂ ਤੋਂ ਨਵਾਂ ਇੱਕ ਆਈਡੀਆ ਲੈ ਕੇ ਆਉਂਦੇ ਹੈਗੇ ਨੇ ਕਿ ਪੰਜਾਬ ਦੇ ਲੋਕਾਂ ਦੇ ਜਨਤਾ ਦਾ ਭਲਾ ਹੋ ਸਕੇ। ਔਰ ਅੱਜ ਬਹੁਤ ਖੁਸ਼ੀ ਦੀ ਗੱਲ ਹੈ ਕਿ ਘਰ ਘਰ ਰਾਸ਼ਨ ਦਾ ਜੋ ਵਾਅਦਾ ਕੀਤਾ ਸੀਗਾ, ਉਹ 15 ਫਰਵਰੀ ਤੋਂ ਜਾਰੀ ਹੋਣ ਜਾ ਰਿਹਾ ਹੈਗਾ ਔਰ ਅੱਜ ਭਗਵੰਤ ਮਾਨ ਸਾਹਿਬ ਇਹ ਪੂਰੇ ਪੰਜਾਬ ਲਈ ਐਲਾਨ ਕਰਨਗੇ ਇਸ ਗੱਲ ਦਾ ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਹੌਲੀ ਹੌਲੀ ਸਾਰੇ ਵਾਅਦੇ ਪੂਰੇ ਕਰ ਦਿੱਤੇ ਜਾਣਗੇ।
ਅੱਛਾ, ਜਿਹੜਾ ਤੁਸੀਂ ਰਾਸ਼ਨ ਦੀ ਗੱਲ ਕੀਤੀ ਹੈ ਕਿ ਰਾਸ਼ਨ ਦੀ ਸ਼ੁਰੂਆਤ ਅੱਜ ਖੰਨੇ ਦੇ ਇਸ ਧਰਤੀ ਤੋਂ ਹੋ ਰਹੀ ਹੈ, ਇੱਕ ਖੰਨੇ ਨੂੰ ਜ਼ਿਲ੍ਹਾ ਬਣਾਉਣ ਬਾਰੇ ਤੁਹਾਡਾ ਕੀ ਲੱਗਦਾ ਹੈ?
ਸਰ ਦੇਖੋ, ਜ਼ਿਲ੍ਹਾ ਬਣਾਉਣ ਦੀ ਜਿਹੜੀ ਗੱਲ ਹੈ, ਇਹ ਤਾਂ ਜਿਹੜੇ ਪਹਿਲੇ ਪੋਲੀਟੀਕਲ ਲੋਕ ਸੀਗੇ, ਉਹਨਾਂ ਨੇ ਇੱਕ ਸ਼ੋਸ਼ਾ ਛੱਡਿਆ ਹੋਇਆ ਸੀ ਲੋਕਾਂ ਤੋਂ ਵੋਟਾਂ ਲੈਣ ਦਾ। ਅਸੀਂ ਨਹੀਂ ਮੰਨਦੇ ਹੈਗੇ ਜ਼ਿਲ੍ਹਾ ਬਣੇ, ਖੁਸ਼ੀ ਦੀ ਗੱਲ ਹੈ ਜ਼ਿਲ੍ਹਾ ਬਣੇ, ਜੇ ਅਸੀਂ ਰਿਕੁਐਸਟ ਕਰਾਂਗੇ ਮਾਨ ਸਾਹਿਬ ਨਾਲ ਨੂੰ, ਜੇ ਐਲੀਜੀਬਿਲਟੀ ਹੋਈ ਖੰਨੇ ਲਈ ਇਹ ਜ਼ਿਲ੍ਹਾ ਬਣਨ ਦੀ ਐਲੀਜੀਬਿਲਟੀ ਵੀ ਚਾਹੀਦੀ ਹੈ ਨਾ, ਆਪਾਂ ਉਹੀਓ ਬਣਾ ਕੇ ਬਹਿ ਜਾਈਏ। ਟ੍ਰੈਫਿਕ ਦਾ ਸਮੱਸਿਆ ਤਾਂ ਅੱਗੇ ਬੁਰਾ ਹਾਲ ਆ, ਠੀਕ ਆ, ਹੋਈ ਤਾਂ ਬਹੁਤ ਜ਼ਰੂਰ ਬਣਾਉਣਗੇ, ਐਸੀ ਕੋਈ ਗੱਲ ਨਹੀਂ ਹੈਗੀ।
ਕੀ ਲੱਗਦਾ ਜੀ, ਜਿਹੜਾ ਹੈ ਅੱਜ ਦੀ ਜਿਹੜੀ ਰੈਲੀ ਹੈ ਕਿੰਨੀ ਕੁ ਕਾਮਯਾਬ ਹੋਊ ਤੁਹਾਨੂੰ?
ਦੇਖੋ ਜੀ, ਗੱਲ ਇਹ ਹੈ, ਰੈਲੀ ਜਿਹੜੀ ਹੈ ਮਤਲਬ ਬੜੀ ਅੱਛੀ ਹੈ। ਅਸੀਂ ਜਿਹੜੇ ਸੀਐਮ ਆਏ ਨੇ, ਆ ਰਹੇ ਨੇ, ਅਸੀਂ ਉਮੀਦ ਕਰਦੇ ਹਾਂ ਵੀ ਮਤਲਬ ਕਿ ਖੰਨਾ ਜਿਹੜਾ ਹੈ ਇਹ ਕਾਫੀ ਚਿਰਾਂ ਤੋਂ ਡਿਜ਼ਰਵ ਕਰਦਾ, ਇਹ ਡਿਸਟ੍ਰਿਕਟ ਹੋਣਾ ਚਾਹੀਦਾ ਹੈ, ਕਿਉਂਕਿ ਇਸ ਨੂੰ ਪੋਟੈਂਸ਼ੀਅਲਟੀ, ਇਹਨੂੰ ਏਰੀਆ ਬਹੁਤ ਜ਼ਿਆਦਾ ਪੈਂਦਾ, ਪਿੰਡ ਬਹੁਤ ਜ਼ਿਆਦਾ ਲੱਗਦੇ ਨੇ ਦੂਰੋਂ, ਇਸ ਕਰਕੇ ਇੱਥੇ ਰਸ਼ ਰਹਿੰਦਾ। ਉਮੀਦ ਕਰਦਾ ਵੀ ਜ਼ਿਲ੍ਹਾ ਦਾ ਅੱਜ ਡਿਕਲੇਅਰ ਕਰਕੇ ਜਾਣਗੇ।
ਹਾਂ, ਕਿਉਂਕਿ ਹਲਕਾ ਵਿਧਾਇਕ ਨੇ ਤਨਮਨ ਸਿੰਘ ਨੇ, ਸੋਹਣ ਜੀ ਨੇ ਜਿਹੜੀ ਹੈ ਉਹਨਾਂ ਨੇ ਵੀ ਬੜੇ ਲੰਬੇ ਸਮੇਂ ਤੋਂ ਇੱਕ ਸੰਘਰਸ਼ ਵਿੱਢਿਆ ਸੀ ਔਰ ਕਈ ਵਾਰ ਆਪਣੀਆਂ ਗੱਲਾਂ ਖੰਨੇ ਸ਼ਹਿਰ ਨੂੰ ਜ਼ਿਲ੍ਹਾ ਬਣਾਉਣ ਦੀਆਂ ਸੰਸਦ ਦੇ ਵਿੱਚ ਵੀ ਰੱਖੀਆਂ। ਔਰ ਕੀ ਲੱਗਦਾ ਕਿ ਜਿਹੜੀ ਆਪਾਂ ਸਟਾਰਟਿੰਗ ਇੱਥੋਂ ਹੀ ਲੈਂਦੇ ਹਾਂ, ਕਿਉਂਕਿ ਜ਼ਿਲ੍ਹਾ ਜਿਹੜਾ ਹੈ ਅੱਜ ਲੋਕਾਂ 'ਚ ਉਤਸ਼ਾਹ ਹੈ ਕਿ ਖੰਨੇ ਨੂੰ ਜ਼ਿਲ੍ਹਾ ਬਣਾਇਆ ਜਾ ਰਿਹਾ ਹੈ, ਕੀ ਕੀ
ਦੇਖੋ, ਸਾਡੇ ਐਮਐਲਏ ਸਾਹਿਬ ਇਸ ਕੰਮ ਲਈ ਬੜੇ ਮਤਲਬ ਬਾਖੂਬੀ ਲੱਗੇ ਹੋਏ ਨੇ। ਉਹ ਮਤਲਬ ਜ਼ਰੂਰ ਜਿਹੜੀ ਇਲਾਕੇ ਦੀ ਜਿਹੜੀ ਮੰਗ ਬੜੇ ਚਿਰਾਂ ਤੋਂ ਚੱਲ ਰਹੀ ਹੈ, ਇਹਨੂੰ ਜ਼ਰੂਰ ਸੀਐਮ ਸਾਹਿਬ ਤੱਕ ਪਹੁੰਚਾਉਣਗੇ। ਤੇ ਜਿਹੜੀ ਅੱਜ ਆਪਣੇ ਸੀਐਮ ਸਾਹਿਬ ਨੇ ਸ਼ੁਰੂਆਤ ਕਰਨੀ ਹੈ, ਮੁਫਤ ਜਿਹੜਾ ਰਾਸ਼ਨ ਵੰਡਣਾ ਹੈ ਘਰ ਘਰ, ਉਹ ਬਹੁਤ ਹੀ ਸ਼ਲਾਘਾਯੋਗ ਆ। ਲੋਕਾਂ 'ਚ ਬਹੁਤ ਮਤਲਬ ਇਹਦਾ ਖੁਸ਼ੀ ਦਾ ਮਾਹੌਲ ਹੈ ਤੇ ਅੱਜ ਦੀ ਜਿਹੜੀ ਰੈਲੀ ਹੈ ਇਹ ਸਾਬਤ ਕਰ ਦੂਗੀ ਕਿ ਜਿਹੜਾ ਆਉਣ ਵਾਲਾ ਸਮਾਂ ਹੈ ਆਮ ਆਦਮੀ ਪਾਰਟੀ ਦਾ ਹੀ ਹੈ।
ਲੱਗਦਾ ਹੈ ਕਿਉਂਕਿ ਚੁਣਾਵੀ ਬਿਗਲ ਵੱਜ ਚੁੱਕਿਆ ਹੈ, ਵੱਧ ਤੋਂ ਵੱਧ 15 ਜਾਂ 20 ਦਿਨ ਦੇ ਵਿੱਚ ਜਾਬਤਾ ਲੱਗ ਜਾਊਗਾ।
ਹਾਂਜੀ ਹਾਂ।
ਕੀ ਲੱਗਦਾ ਕਿ ਕਿਹੜੇ ਕੈਂਡੀਡੇਟ ਨੂੰ ਇਸ ਟਾਈਮ ਤੁਹਾਡੀ ਜਿਹੜੀ ਐਵਰ ਉਤਾਰਨ ਦੀ ਲੱਗ ਰਹੀ ਹੈ?
ਨਹੀਂ, ਕੈਂਡੀਡੇਟ ਤਾਂ ਦੇਖੋ ਹਰ ਇੱਕ ਪਾਰਟੀ ਜਿਹੜੀ ਸਾਡੀ ਆਮ ਆਦਮੀ ਪਾਰਟੀ ਹੈ, ਇਹ ਛੋਟੇ ਤੋਂ ਛੋਟੇ ਵਰਕਰ ਨੂੰ ਵੀ ਇੰਪੋਰਟੈਂਸ ਦਿੰਦੀ ਹੈ। ਤੇ ਜਿੰਨੇ ਵੀ ਸਾਡੇ ਪੁਰਾਣੇ ਵਰਕਰ ਨੇ ਸਾਰੇ ਪਾਰਟੀ ਨਾਲ ਤਾਲਮੇਲ ਕਰ ਰਹੇ ਨੇ ਤੇ ਜਿਸ ਨੂੰ ਵੀ ਪਾਰਟੀ ਮਤਲਬ ਸਹੀ ਉਮੀਦਵਾਰ ਸਮਝੂਗੀ, ਉਹਨੂੰ ਇਹਨਾਂ ਨੇ ਮਤਲਬ ਟਿਕਟ ਦੇ ਦੇਣੀ ਹੈ।
ਅੱਛਾ, ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਅਲਾਇੰਸ ਦੀ ਹੋਣ ਦਾ ਜਿਹੜਾ ਹੈ ਕਿੰਨੀ ਕੁ ਸੰਭਾਵਨਾ ਮੰਨਦੇ ਹੋ, ਕਿੰਨਾ ਕੁ?
ਦੇਖੋ, ਇਹ ਤਾਂ ਦੇਖੋ ਹਾਈ ਕਮਾਂਡ ਦੀਆਂ ਗੱਲਾਂ ਨੇ। ਇਹ ਆਮ ਵਰਕਰ ਜਿਵੇਂ ਵੀ ਹਾਈ ਕਮਾਂਡ ਦਾ ਫੈਸਲਾ ਹੋਊਗਾ, ਅਸੀਂ ਤਾਂ ਉਹਨੂੰ ਪੂਰੀ ਹੂਬਹੂ ਲਾਗੂ ਕਰਾਂਗੇ।
ਵੈਸੇ ਉਹ ਤੁਸੀਂ ਕੀ ਮੰਨਦੇ ਹੋ, ਇੱਕ ਆਮ ਵਰਕਰ ਹੋ ਕੇ ਤੁਸੀਂ ਕੀ ਮੰਨਦੇ ਹੋ ਵੀ ਇਹ ਜਿਹੜਾ ਹੈ ਇਕੱਠੇ ਹੋ ਕੇ ਲੜਨਾ ਚਾਹੀਦਾ ਜਾਂ ਅਲੱਗ ਅਲੱਗ?
ਨਹੀਂ, ਦੇਖੋ, ਜਿਹੜਾ ਜਿਵੇਂ ਹੁਣ ਨੈਸ਼ਨਲ ਲੈਵਲ ਤੇ ਗੱਲ ਚੱਲ ਰਹੀ ਹੈ, ਇੰਡੀਆ ਜਿਹੜਾ ਅਲਾਇੰਸ ਬਣਿਆ ਹੈ, ਤੇ ਜੇ ਉਹ ਹੋ ਜਾਂਦਾ ਤਾਂ ਅਸੀਂ ਤਾਂ ਜਿਵੇਂ ਹੁਣ ਸੈਂਟਰਲ ਲੈਵਲ ਤੇ ਜਾਂ ਸਾਡੀ ਹਾਈ ਕਮਾਂਡ ਅੱਗੇ ਮੀਟਿੰਗਾਂ 'ਚ ਗੱਲਬਾਤ ਕਰ ਰਹੀ ਹੈ, ਤੇ ਅਸੀਂ ਤਾਂ ਉਹਦੇ ਨਾਲ ਹੀ ਆ ਜੀ ਹਾਈ ਕਮਾਂਡ ਦੇ।
ਕਾਂਗਰਸ ਪਾਰਟੀ, ਆਮ ਆਦਮੀ ਪਾਰਟੀ ਇਕੱਠੇ ਹੋ ਕੇ ਇਲੈਕਸ਼ਨ ਲੜਨ ਦੀਆਂ ਜਿਹੜੀਆਂ ਚਰਚਾਵਾਂ ਚੱਲ ਰਹੀਆਂ ਨੇ, ਦੂਜੇ ਪਾਸੇ ਕੱਲ੍ਹ ਦੀਆਂ ਚਰਚਾ ਚੱਲ ਰਹੀਆਂ ਕਿ ਭਾਰਤੀ ਜਨਤਾ ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ ਜਿਹੜੀ ਹੈ ਇਹ ਇਕੱਠੀ ਹੋਣ ਦੀ ਜਿਹੜੀ ਸੰਭਾਵਨਾ ਇਹਨਾਂ ਦੀ ਬਣ ਚੁੱਕੀ ਹੈ।
ਹਾਂਜੀ,
ਕੀ ਲੱਗਦਾ ਵੀ ਇਹ ਇਕੱਠੇ ਹੋਣੇ ਚਾਹੀਦੇ ਆ ਤੁਹਾਡੀਆਂ ਪਾਰਟੀਆਂ ਜਿਹੜੀਆਂ ਨੇ?
ਦੇਖੋ ਜੀ, ਇਹ ਸਾਡੀ ਹਾਈ ਕਮਾਂਡ ਹੈ ਜਿਹੜੀ, ਉਹਨੇ ਡਿਸਾਈਡ ਕਰਨਾ ਹੈ।
ਤੇ ਉਹ ਇਹ ਦੱਸੇਗੀ ਵੀ ਦੇਖੋ ਸਾਡੇ ਵੱਲੋਂ ਜੋ ਅਸੀਂ ਕਹਾਂਗੇ, ਪਰ ਸਾਡੀ ਨਹੀਂ, ਅਸੀਂ ਜੋ ਸਾਡੀ ਹਾਈ ਕਮਾਂਡ ਨੇ ਕਹਿ ਦੇਣਾ ਅਸੀਂ ਉਹ ਐਕਸੈਪਟ ਕਰਨਾ। ਪਰ ਇਸ ਵੇਲੇ ਜੋ ਪੋਜੀਸ਼ਨ ਹੈ, ਮੈਂ ਲੋਕਾਂ ਨਾਲ, ਆਮ ਲੋਕਾਂ ਨਾਲ ਗੱਲਬਾਤ ਕਰਦਾ, ਯਾਨੀ ਕਿ ਲੋਕਾਂ ਵੱਲੋਂ ਬਹੁਤ ਖੁਸ਼ੀ ਮਨਾਈ ਜਾ ਰਹੀ ਹੈ, ਕਿਉਂਕਿ ਇਹਨਾਂ ਨੇ ਜੋ ਕੰਮ ਕਰੇ ਨੇ, ਜਿਵੇਂ 90% ਤੋਂ ਉੱਪਰ ਲੋਕਾਂ ਦੇ ਘਰਾਂ ਦੇ ਬਿੱਲ ਮਾਫ ਨੇ ਬਿਜਲੀ ਦੇ। ਫਿਰ ਉਹਦੇ ਬਾਅਦੋਂ ਦੇਖੋ 20,000 ਸਕੂਲਾਂ ਦੇ ਵਿੱਚ ਜਾਂ ਇਹਨਾਂ ਨੇ ਗਾਰਡ, ਸਿਕਿਉਰਿਟੀ ਗਾਰਡ ਰੱਖੇ ਨੇ, ਉਹਦੇ ਬਾਅਦੋਂ ਸੁਪਰਵਾਈਜ਼ਰ ਰੱਖੇ ਨੇ ਤੇ ਸਕੂਲਾਂ ਦਾ ਬਹੁਤ ਸੁਧਾਰ ਹੋ ਰਿਹਾ ਹੈ। ਬਾਕੀ ਤੁਹਾਨੂੰ ਪਤਾ ਹੀ ਹੈ ਵੀ ਉਹ 664 ਮੁਹੱਲਾ ਕਲੀਨਿਕ ਨੇ ਜਿਨ੍ਹਾਂ ਤੇ 1 ਕਰੋੜ ਤੋਂ ਵੀ ਉੱਪਰ ਲੋਕਾਂ ਦਾ ਤੇ ਟੈਸਟ ਸਮੇਤ ਇਲਾਜ ਹੋ ਚੁੱਕਾ ਹੈ ਤੇ ਲੋਕਾਂ ਦੇ ਵਿੱਚ ਬਹੁਤ ਖੁਸ਼ੀ ਹੈ ਤੇ ਲੋਕ ਵੈਸੇ ਆਸ ਕਰ ਰਹੇ ਨੇ ਵੀ ਬਹੁਤ ਵਧੀਆ ਕੰਮ ਕਰ ਰਹੀ ਹੈ। ਦੇਖੋ ਬਾਕੀ ਤਾਂ ਲੋਕਾਂ ਦੇ ਕੋਲ ਹੈ ਜੀ ਹੱਥ ਡੋਰ, ਜਿਹੜੀ ਵੋਟ ਦਾ ਦੇਣ ਦਾ ਅਧਿਕਾਰ ਤਾਂ ਲੋਕਾਂ ਕੋਲ ਹੈ, ਪਰ ਜਦੋਂ ਸਾਨੂੰ ਹਾਲਾਤ ਲੱਗ ਰਹੇ ਨੇ ਨਾ ਇਸ ਵੇਲੇ ਬਹੁਤ ਵਧੀਆ ਲੱਗ ਰਹੇ ਨੇ।
ਆਮ ਆਦਮੀ ਪਾਰਟੀ ਜਦੋਂ ਇਲੈਕਸ਼ਨ ਲੜੀ ਸੀਗੀ ਉਸ ਟਾਈਮ ਕਾਂਗਰਸ ਦੇ ਖਿਲਾਫ ਜਿਹੜੀ ਹੈ ਚੋਣ ਹੋਈ ਸੀਗੀ।
ਜੀ, ਹਾਂਜੀ
ਤੁਸੀਂ ਲੋਕਾਂ ਨੇ ਜਿਹੜੇ ਆਮ ਕਾਰਿਆਕਰਤਾ ਸੀ ਜਾਂ ਵੋਟਰ ਕਹਿ ਦਈਏ, ਵੋਟਰਾਂ ਨੇ ਭਗਵੰਤ ਮਾਨ ਨੂੰ ਚੁਣਿਆ ਕਿ ਆਮ ਆਦਮੀ ਪਾਰਟੀ ਦਾ ਕਾਰਿਆਕਰਤਾ ਹੈ ਔਰ ਆਮ ਆਦਮੀ ਪਾਰਟੀ ਜਿਹੜੀ ਐਸੀ ਹੈ ਜਿਹੜੀ ਪੰਜਾਬ ਦੇ ਵਿੱਚ ਕੁਝ ਬਦਲਾਅ ਲੈ ਕੇ ਆ ਸਕਦੀ ਹੈ। ਪਰ ਅੱਜ ਇਕੱਠੇ ਹੋ ਰਹੇ ਨੇ ਜਿਨ੍ਹਾਂ ਦੇ ਖਿਲਾਫ ਆਪਾਂ ਵੋਟਾਂ ਪਾਈਆਂ, ਅੱਜ ਉਹ ਇਕੱਠੇ ਹੋ ਰਹੇ ਨੇ।
ਜੀ। ਨਹੀਂ ਦੇਖੋ ਇਹ ਤਾਂ ਇੱਕ ਸੈਂਟਰ ਲੈਵਲ ਤੇ ਹੈ, ਉਹ ਤਾਂ ਇੱਕ ਤੁਹਾਨੂੰ ਪਤਾ ਹੀ ਹੈ ਵੀ ਜੇ ਫਰਜ਼ ਕਰ ਲਓ ਇਸ ਵਾਰੀ ਜੇ ਬੀਜੇਪੀ ਆ ਜਾਂਦੀ ਹੈ ਫਰਜ਼ ਕਰ ਲਓ, ਤਾਂ ਮੁੜ ਕੇ ਇਲੈਕਸ਼ਨ ਨਹੀਂ ਹੋਣੀ, ਤੇ ਇਸ ਕਰਕੇ ਇਕੱਠੇ ਹੋ ਰਹੇ ਨੇ, ਲੋਕਤੰਤਰ ਨੂੰ ਬਚਾਉਣ ਦੇ ਲਈ ਇਹ ਇਕੱਠੇ ਹੋ ਰਹੇ ਨੇ।
ਨਹੀਂ, ਇਲੈਕਸ਼ਨ ਤਾਂ ਨਹੀਂ ਹੋਣਗੇ, ਇਲੈਕਸ਼ਨ ਤਾਂ ਨਹੀਂ ਹੋਣਗੇ।
ਇਹ ਸਿਰਫ ਹਾਂਜੀ ਉਹ ਕਹਿ ਰਹੇ ਨੇ ਵੀ ਜੇ ਫਰਜ਼ ਕਰ ਲਓ, ਇਹ ਤਾਂ ਦੇਖੋ ਅਖਬਾਰਾਂ ਦੀ ਆ ਰਹੀ ਹੈ ਵੀ ਜਿਵੇਂ ਫਰਜ਼ ਕਰ ਲਓ ਵੀ ਜੇ ਇਹਨਾਂ ਤੇ ਡਿਕਟੇਟਰਸ਼ਿਪ ਹੋ ਜਾਏਗੀ ਨਾ, ਜਿਵੇਂ ਹੁਣ ਤੁਹਾਡੇ ਸਾਹਮਣੇ ਚੰਡੀਗੜ੍ਹ ਦੇ ਹੀ ਲਾ ਲਓ, ਦੇਖੋ ਨਾ ਸਾਡੀਆਂ 20 ਉਹ ਤੀਆਂ ਆਪਣੇ 20 ਵੋਟਾਂ ਦੀਆਂ, ਉਹਦੀ ਵੱਧ ਉਹਨਾਂ ਦੀਆਂ 16 ਤੀਆਂ, ਸਾਡੀਆਂ 8 ਕੈਂਸਲ ਕਰਤੀਆਂ, ਫਿਰ ਤਾਂ ਡਿਕਟੇਟਰਸ਼ਿਪ ਹੀ ਹੋ ਗਈ। ਫਿਰ ਇਹ ਡਰ ਹੈ।
ਸੋ ਇੱਕ ਡਰ ਜਿਹੜਾ ਹੈ ਆਮ ਪਬਲਿਕ ਦੇ ਵਿੱਚ, ਜਿਹੜੇ ਆਮ ਆਦਮੀ ਪਾਰਟੀ ਦੇ ਕਾਰਿਆਕਰਤਾ ਨੇ ਉਹਨਾਂ ਦੇ ਮਨ ਦੇ ਵਿੱਚ ਇੱਕ ਡਰ ਹੈ ਕਿ ਜੇਕਰ ਬੀਜੇਪੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਪੰਜਾਬ 'ਚ ਬਣਦੀ ਹੈ, ਕਿਤੇ ਨਾ ਕਿਤੇ ਜਿਹੜਾ ਹੈ ਮੁੜ ਪੰਜਾਬ ਦੇ ਵਿੱਚ ਇਲੈਕਸ਼ਨ ਨਹੀਂ ਹੋਣਗੇ। ਪਰ ਦੂਜੇ ਪਾਸੇ ਇਹਨਾਂ ਦਾ ਇਹ ਵੀ ਹੈ ਕਿ ਕਾਂਗਰਸ ਨਾਲ ਜੇਕਰ ਕੋਈ ਗੱਲਬਾਤ ਹੁੰਦੀ ਹੈ ਤਾਂ ਉਹ ਸੈਂਟਰ ਦੀ ਗੱਲ ਹੈ, ਅਸੀਂ ਲੋਕ ਵੋਟਾਂ ਪਾਣੀਆਂ ਨੇ, ਵੋਟਾਂ ਜਿੱਥੇ ਸਾਡੀ ਪਾਰਟੀ ਕਹੂਗੀ ਉੱਥੇ ਹੀ ਵੋਟਾਂ ਪਾਵਾਂਗੇ। ਕਿਉਂਕਿ ਅੱਜ ਦੀ ਜੋ ਰੈਲੀ ਹੈ ਪੰਜਾਬ ਦਾ ਇੱਕ ਬੜੀ ਅਨਾਉਂਸਮੈਂਟ ਇਸ ਖੰਨੇ ਦੀ ਧਰਤੀ ਤੋਂ ਹੋਣ ਜਾ ਰਹੀ ਹੈ। ਖੰਨੇ ਦੇ ਵਿੱਚ ਪਹਿਲੀ ਵਾਰ ਪੰਜਾਬ ਲੈਵਲ ਦਾ ਜਿਹੜਾ ਹੈ ਇਹ ਫੰਕਸ਼ਨ ਹੋ ਰਿਹਾ। ਤੁਸੀਂ ਦੇਖ ਰਹੇ ਹੋ ਕਿ ਬੜੀ ਸੰਖਿਆ ਦੇ ਵਿੱਚ ਇੱਥੇ ਕਾਰਿਆਕਰਤਾ ਦੂਰ ਦੁਰਾਡੇ ਤੋਂ ਪਹੁੰਚ ਰਹੇ ਨੇ।